ਦੋਸਤੋ, ਹੁਣ ਸਮਾਂ ਵਾ ਸਾਡਾ ਦਾਨ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੱਕ ਪਹੁੰਚ ਜਾਵੇ। ਅਸੀਂ ਦੇਖਿਆ ਕਈ ਮੁੰਡੇ ਟਰਾਲੀਆਂ ਲੈ ਕੇ ਰੋ ਕੇ ਆਏ ਆ, ਉਹ ਕਹਿੰਦੇ ਸਾਡਾ ਦਾਨ ਮਤਲਬ ਸਾਤੋਂ ਤਾਂ ਲੋਕਾਂ ਨੇ ਰਾਹ 'ਚ ਹੀ ਖੋਹ ਲਿਆ, ਅਸਲੀ ਬੰਦਿਆਂ ਤੱਕ ਪਹੁੰਚ ਹੀ ਨਹੀਂ ਰਿਹਾ। ਦੇਖੋ, ਪਾਣੀ ਦੇ ਵਿੱਚ ਜਿਹੜੇ ਹਜੇ ਡੁੱਬੇ ਹੋਏ ਆ, ਉੱਥੇ ਤੱਕ ਰਾਸ਼ਨ ਕਿੱਦਾਂ ਪਹੁੰਚਾਇਆ ਜਾਵੇ? ਸਭ ਤੋਂ ਪਹਿਲਾਂ ਤੁਸੀਂ NGOs ਜਿਹੜੀਆਂ ਮੇਨ ਕੰਮ ਕਰਦੀਆਂ, ਜਿਨ੍ਹਾਂ ਕੋਲ ਬੋਟਸ ਹੈਗੀਆਂ, ਉਹਨਾਂ ਦੇ ਨਾਲ ਫੋਨ ਨੰਬਰ ਵੀ ਹੈਗੇ, ਉਹਨਾਂ ਨਾਲ ਗੱਲ ਕਰੋ, ਉਹੀ ਚੀਜ਼ਾਂ ਲੈ ਕੇ ਜਾਓ ਜਿਹਦੀ ਲੋੜ ਆ। ਉੱਥੇ ਦੇਖੋ, ਖਾਣਾ, ਪਾਣੀ ਦੀਆਂ ਬੋਤਲਾਂ ਬਹੁਤ ਪਹੁੰਚ ਚੁੱਕੀਆਂ, ਹਜੇ ਉੱਥੇ ਹੋਰ ਚੀਜ਼ਾਂ ਦੀ ਵੀ ਲੋੜ ਆ। ਲੇਡੀਜ਼ ਦੀ ਸੈਨੀਟਰੀ ਪੈਡਸ, ਬੱਚਿਆਂ ਦੇ ਡਾਈਪਰਸ, ਉੱਥੇ ਜ਼ਿਆਦਾ ਦੂਜਾ ਹੋ ਰਿਹਾ, ਹੁਣ ਬਿਮਾਰੀਆਂ ਫੈਲੂਗੀਆਂ, ਉਹਦੇ ਇਨਫੈਕਸ਼ਨ ਦੀਆਂ ਦਵਾਈਆਂ, ਟਿਊਬਸ, ਜਿਹੜੇ ਪੈਰ ਖਰਾਬ ਹੋ ਰਹੇ ਆ, ਪਸ਼ੂਆਂ ਦਾ ਚਾਰਾ, ਇਹੋ ਜਿਹੀਆਂ ਚੀਜ਼ਾਂ ਦੀ ਬਹੁਤ ਲੋੜ ਆ ਉੱਥੇ ਤੇ ਹਜੇ ਲੋੜ ਪੈਣੀ ਆ। ਹੱਲੇ ਤੁਸੀਂ ਪਿੰਡਾਂ ਤੋਂ ਐਵੇਂ ਨਾ ਤੁਰ ਪਿਓ ਆਪਣੇ ਲੰਗਰ ਲੈ ਲੈ ਕੇ, ਹਜੇ ਤੁਸੀਂ ਰੁਕ ਲਿਓ, 10 ਦਿਨ ਰੁਕ ਲਓ ਘੱਟ ਤੋਂ ਘੱਟ, ਕਿਉਂਕਿ ਜਦ ਪਾਣੀ ਥੱਲੇ ਉਤਰਨਾ, ਉੱਥੇ ਤੇਲ ਦੀ ਲੋੜ ਪੈਣੀ, ਟਰੈਕਟਰਾਂ ਦੀ ਲੋੜ ਪੈਣੀ ਆ। ਜਿੱਦਾਂ ਕਿਸਾਨੀ ਅੰਦੋਲਨ ਵੇਲੇ ਇੱਥੋਂ ਟਰਾਲੀਆਂ ਭਰ ਭਰ ਰਾਸ਼ਨ ਜਾਂਦੀਆਂ ਸੀ, ਉਦੋਂ ਪਤਾ ਸੀ ਕਿ ਉੱਥੇ ਜਾ ਕੇ ਸਾਡੇ ਬੰਦੇ ਬੈਠੇ ਹੋਏ ਆ, ਪਰ ਹਜੇ ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕਿੱਥੇ ਤੱਕ ਰਾਸ਼ਨ ਲੈ ਕੇ ਜਾਣਾ ਤੇ ਸਹੀ ਹੱਥਾਂ ਤੱਕ ਪਹੁੰਚ ਜਵੇ। ਬੰਦੇ ਦੀ ਇਹੀ ਹੁੰਦੀ ਹੈ, ਬੰਦਾ ਕਹਿੰਦਾ ਅੱਧੀ ਚੋਂ ਮੈਂ ਅੱਧੀ ਖਾ ਲੂੰਗਾ, ਜੇ ਮੈਂ ਇੱਕ ਰੋਟੀ ਖਾਂਦਾ ਸੀ ਅੱਧੀ ਮੈਂ ਖਾ ਲੂੰਗਾ, ਅੱਧੀ ਮੇਰੇ ਭਰਾਵਾਂ ਤੱਕ ਪਹੁੰਚੇ ਜਿਹੜੇ ਭੁੱਖੇ ਬੈਠੇ ਆ। ਸੋ ਬੇਨਤੀ ਆ, ਤੁਹਾਡਾ ਦਾਨ ਸਹੀ ਜਗ੍ਹਾ ਤੱਕ ਪਹੁੰਚ ਜਾਵੇ ਤਾਂ NGOs ਜਿਹੜੀਆਂ ਉੱਥੇ ਮੇਨ ਕੰਮ ਕਰ ਰਹੀਆਂ, ਉਹਨਾਂ ਨਾਲ ਫੋਨ ਤੇ ਰਾਬਤਾ ਕਰਕੇ ਫੇਰ ਤੁਸੀਂ ਪਿੰਡੋਂ ਤੁਰਿਓ ਤਾਂ ਕਿ ਤੁਹਾਡੀ ਦਾਨ ਸਹੀ ਜਗ੍ਹਾ ਲੱਗ ਸਕੇ। ਬਾਕੀ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ।